ਅੱਗੇ ਚੱਲਦੇ ਹਾਂ ਆਪਾਂ, ਸਮਾਂ ਬਈ ਬੜੀ ਤੇਜ਼ੀ ਨਾਲ ਦੌੜਦਾ ਤੇ ਅੱਗੇ ਨੂੰ ਚੱਲਦੇ ਹਾਂ। ਨਵਜੋਤ ਕੌਰ ਸਿੱਧੂ ਹੋਰਾਂ ਦੀ ਗੱਲ ਆਪਾਂ ਤੋਰੀ ਸੀ ਮਿੰਟੂ ਜੀ, ਮੈਂ ਉਹਨਾਂ ਦੇ ਬਾਰੇ ਹੀ ਪੁੱਛ ਲਾਂ। ਕਾਂਗਰਸ ਪਾਰਟੀ ਤੇ ਛੱਡ ਗਏ ਨੇ, ਹੁਣ ਕਿਸੇ ਪਾਰਟੀ 'ਚ ਜਾ ਸਕਦੇ ਨੇ ਜਾਂ ਜਿਵੇਂ ਉਹ ਆਪ ਖੁਦ ਕਹਿ ਰਹੇ ਨੇ ਕਿ ਬਈ ਮੈਂ ਤੇ ਇੱਕ ਸੋਸ਼ਲ ਵਰਕਰ ਦੇ ਤੌਰ ਤੇ ਲੋਕਾਂ ਦੀ ਸੇਵਾ ਕਰਨੀ ਹੈ, ਉਵੇਂ ਹੋਏਗਾ ਕੰਮ?
ਅੱਛਾ, ਉਹ ਕੀ ਕਹਿ ਰਹੇ ਨੇ?
ਉਹ ਕਹਿੰਦੇ ਕਿ ਪਾਰਟੀ ਕਿਸੇ 'ਚ ਨਹੀਂ ਜਾਣਾ, ਨਿੱਜੀ ਤੌਰ ਤੇ ਇੱਕ ਸੋਸ਼ਲ ਵਰਕਰ ਦੇ ਤੌਰ ਤੇ ਕੰਮ ਕਰਨਾ।
ਇਹਦਾ ਮਤਲਬ ਇਹ ਆ ਕਿ ਵੈਸੇ ਤਾਂ ਦੇਖੋ, ਜਦੋਂ ਕੋਈ ਇਹ ਕਹਿਣ ਲੱਗ ਜੇ ਵੀ ਮੈਂ ਗਊ ਮੂਤਰ ਪੀ ਲੈਣਾ, ਜਦੋਂ ਉਹ ਕਹੇ ਕਿ ਮੋਦੀ ਅਵਤਾਰ ਹੈ, ਜਦੋਂ ਉਹ ਕਹੇ ਕਿ ਭਾਈ ਜੋ ਭਾਰਤ ਹੈ ਵਿਸ਼ਵ ਗੁਰੂ ਹੈ,
ਹੂੰ ਹੂੰ ਜੀ।
ਸਮਝ ਲਓ ਕਿ ਉਹ ਭਾਰਤੀ ਜਨਤਾ ਪਾਰਟੀ ਦਾ
ਤਾਜ਼ਾ ਤਾਜ਼ਾ ਅੱਜ ਬਜਟ ਤੇ ਵੀ ਕਿਹਾ ਉਹਨਾਂ ਨੇ।
ਹਾਂ, ਬਸ ਮਤਲਬ ਕਿ ਉਹ ਭਾਰਤੀ ਜਨਤਾ ਪਾਰਟੀ ਦਾ ਕਿਤੇ ਨਾ ਕਿਤੇ ਉਪਾਸ਼ਕ ਜ਼ਰੂਰ ਹੋ ਗਿਆ। ਬਸ ਗੱਲ ਕਹਿਣ ਦੀ ਇਹ ਆ, ਬੀਬੀ ਜੀ ਨੇ ਪਿਛਲੇ ਕੁਝ ਦਿਨਾਂ 'ਚ ਇਹ ਸਾਰੀਆਂ ਚੀਜ਼ਾਂ ਕਰਤੀਆਂ, ਤਾਂ ਕਰਕੇ ਅੰਦਾਜ਼ਾ ਹੋ ਗਿਆ ਵੀ ਜਦੋਂ ਕੋਈ ਬੰਦਾ ਇਦਾਂ ਦੀਆਂ ਗੱਲਾਂ ਕਰੇ, ਸਮਝ ਲਓ ਕਿ ਜਾਂ ਤਾਂ ਉਹ ਇਹਨਾਂ ਦਾ ਪੱਕਾ ਭਗਤ ਬਣ ਗਿਆ ਜਾਂ ਉਹ ਲੀਡਰ ਬਣ ਗਿਆ ਪੱਕਾ ਇਹਨਾਂ ਦਾ।
ਜੀ ਜੀ। ਹੂੰ ਜੀ। ਹੂੰ ਜੀ।
ਦੋ ਚੀਜ਼ਾਂ ਨੇ।
ਬਿਲਕੁਲ।
ਤਾਂ ਬੀਬੀ ਜੀ ਨੇ ਫਿਰ ਸਪਸ਼ਟ ਕੀਤਾ ਇਸੇ ਕਰਕੇ ਕਿ ਮੈਂ ਨਹੀਂ ਪਾਰਟੀ ਜੁਆਇਨ ਨਹੀਂ ਕਰ ਰਹੀ। ਦੇਖੋ, ਕਿਉਂਕਿ ਜੇ ਬੀਬੀ ਸਿੱਧੂ ਪਾਰਟੀ ਜੁਆਇਨ ਕਰੇਗੀ ਤਾਂ Navjot Singh Sidhu ਕਿੱਧਰ ਜਾਣਗੇ?
ਹੂੰ ਜੀ। ਹੂੰ ਹੂੰ ਬਿਲਕੁਲ, ਫਸ ਜਾਣਗੇ ਉਹ ਤੇ ਫਿਰ ਇੱਕ ਪਾਸਾ ਕਰਨਾ ਹੀ ਪੈਣਾ ਫਿਰ।
ਜਿੰਨਾ ਕੁ ਅੰਦਰੂਨੀ ਤੌਰ ਤੇ ਮੈਨੂੰ ਪਤਾ ਹੈ ਨਾ ਕਿ Navjot Singh Sidhu ਨੇ ਜ਼ੁਬਾਨ ਦਿੱਤੀ ਹੋਈ ਹੈ ਭੈਣ ਭਰਾ ਨੂੰ,
ਹੂੰ
ਮਤਲਬ ਕਿ ਯਾਰ ਕੁਝ ਚੀਜ਼ਾਂ ਨਾ ਜ਼ੁਬਾਨ ਤੇ ਵੀ ਖਲੋਂਦੀਆਂ ਨੇ।
ਜੀ।
ਤੇ ਗੱਲ ਇਹ ਆ ਕਿ ਪਰ ਹੁਣ ਦੂਜੇ ਪਾਸੇ ਦੇਖੋਗੇ ਜਿਸ ਤਰ੍ਹਾਂ ਦੇ ਹਾਲਾਤ ਬਣ ਰਹੇ ਨੇ, ਬੀਬੀ ਸਿੱਧੂ ਵੀ ਜਲੂਸ ਰੱਜ ਕੇ ਕੱਢਦੀ ਆ ਜਦੋਂ ਬੋਲਦੀ ਆ Raja Warring ਬਾਰੇ, ਮਤਲਬ ਕਿ ਚਲੋ ਉਹਨਾਂ ਨੇ ਕਾਂਗਰਸ ਛੱਡਤੀ, ਸਿੱਧੂ ਸਾਹਿਬ ਤੇ ਕਾਂਗਰਸ ਦੇ ਵਿੱਚ ਹੀ ਆ, ਕਸਰ ਉਹਨਾਂ ਨੇ ਵੀ ਕੋਈ ਨਹੀਂ ਛੱਡੀ, Raja Warring ਦਾ ਤਾਂ ਨਹਾਉਣ ਕਰਤਾ।
ਜੀ। ਹੂੰ <laughs> ਜੀ। ਬਿਲਕੁਲ।
ਤੇ ਦੂਜੇ ਪਾਸੇ Raja Warring ਨੇ ਜਿਹੜਾ ਸਟੇਟਮੈਂਟ ਦਿੱਤਾ ਬੜਾ ਹਮਲਾਵਰ ਸੀ ਕਿ ਇਹ ਮਾਨਸਿਕ ਤੌਰ ਤੇ ਜਿੱਦਾਂ ਕਹਿ ਲਓ ਨਾ, ਉਹਨਾਂ ਦੀ ਮਤਲਬ ਕਿ ਮਾਨਸਿਕ ਹਾਲਤ ਤੇ ਬਿਆਨ ਦਿੱਤਾ।
ਹੂੰ ਜੀ ਜੀ।
ਤੇ ਮੈਂ ਇੱਕ ਉਹਦੇ ਤੇ ਤੰਜ਼ ਵੀ ਕੀਤਾ ਸੀ, ਮੈਂ ਕਿਹਾ ਇਸੇ ਕਰਕੇ ਤੇ ਸਤੌਜ ਵਾਲਾ ਕਾਪੀਰਾਈਟ ਹੈ ਜਿਹੜਾ, ਉਹ ਕਹਿੰਦਾ ਯਾਨੀ ਮਾਨ ਸਾਹਿਬ ਉਹ ਕਹਿ ਦਿੰਦੇ ਵੀ ਮੈਂ ਇਹਨਾਂ ਵਾਸਤੇ ਇੱਕ ਪਾਗਲਖਾਨਾ ਜ਼ਰੂਰ ਖੋਲੂੰਗਾ, ਮੇਰਾ ਖਰਚਾ ਵਧਾਉਣਗੇ।
<laughs> ਜੀ ਜੀ।
ਉਹ ਇਸੇ ਕਰਕੇ ਹੈ ਕਿਉਂਕਿ ਤੁਸੀਂ ਆਪ ਹੀ ਕੁਝ ਚੀਜ਼ਾਂ ਕਰ ਜਾਂਦੇ ਹੋ।
ਹੂੰ ਵੋਟਾਂ ਵਧਾਤੀਆਂ ਤੁਸੀਂ ਉਹਨਾਂ ਦੀ।
ਤਾਂ ਕਹਿਣ ਦਾ ਮਤਲਬ ਹੈ ਕਿ ਉਹ ਬੜਾ ਤਿੱਖਾ ਉਧਰੋਂ ਵੀ ਹਮਲਾ ਸੀਗਾ, ਉਧਰੋਂ ਵੀ ਹਮਲਾ ਸੀਗਾ।
ਜੀ।
ਹੁਣ ਰੌਲਾ ਇਹ ਹੈ ਕਿ ਚੰਨੀ ਸਾਹਿਬ ਦਾ ਬਿਆਨ ਵੀ ਧਿਆਨ ਮੰਗਦਾ ਹੈ ਨਾ ਕਿ ਭਾਈ ਕੋਈ ਗੱਲ ਨਹੀਂ ਜੀ, ਗੁੱਸੇ 'ਚ ਕਈ ਵਾਰ ਬੰਦਾ ਬੋਲ ਜਾਂਦਾ, ਅਸੀਂ ਮੈਡਮ ਸਿੱਧੂ ਕੋਲ ਜਾਵਾਂਗੇ, ਗੱਲਬਾਤ ਕਰਾਂਗੇ, ਹੋ ਸਕਦਾ ਮੁੜੇ ਹੁਣ।
ਹੂੰ ਜੀ।
ਚੰਨੀ ਸਾਹਿਬ ਤਾਂ ਬੜੇ ਸਿਆਣੇ ਹੋ ਗਏ ਨੇ ਮੈਨੂੰ ਲੱਗਦਾ ਦਿੱਲੀ ਵਾਲੀ ਮੀਟਿੰਗ ਤੋਂ ਬਾਅਦ ਉਹਨਾਂ ਨੇ ਤਾਂ ਬਹੁਤ ਨਾਪ ਤੋਲ ਕੇ ਜੇ ਬਿਆਨ ਦਿੱਤਾ ਵੀ Raja Warring ਵੀ ਨਾਰਾਜ਼ ਨਾ ਹੋਵੇ, ਸਿੱਧੂ ਫੈਮਿਲੀ ਵੀ ਨਾਰਾਜ਼ ਨਾ ਹੋਵੇ।
ਜੀ। ਹੂੰ
ਇਹੀ ਰਾਜਨੀਤੀ ਦਾ ਤਕਾਜ਼ਾ ਹੋਣਾ ਚਾਹੀਦਾ ਨਾ ਕਿ ਤੁਸੀਂ ਫੁੱਟ ਹਾਂਜੀ ਬੈਲੈਂਸ ਕਰਕੇ ਚੱਲੋ ਤੁਸੀਂ ਪਾਰਟੀ ਦਾ ਨੂੰ।
ਹੂੰ ਬੈਲੈਂਸ ਕਰਕੇ ਚੱਲੋ।
ਪਰ ਰੰਧਾਵਾ ਸਾਹਿਬ ਨੇ ਟੌਂਟ ਕਰਤੀ ਕਿ ਚੰਗਾ ਹੋਇਆ ਵੀ ਖਹਿੜਾ ਛੁੱਟੇਗਾ, ਕਿਉਂਕਿ ਰੰਧਾਵਾ ਸਾਹਿਬ ਨੂੰ ਵੀ ਵਲੇਟਿਆ ਸੀ ਬੀਬੀ ਸਿੱਧੂ।
ਹਾਂ ਜੀ ਜੀ। ਹੂੰ
ਬੀਬੀ ਸਿੱਧੂ ਨੂੰ ਛੱਡਿਆ ਕਿਹਨੂੰ?
ਇਸੇ ਇਹਨਾਂ ਨੂੰ ਛੱਡਿਆ ਸੀ ਉਦੋਂ ਤੇ ਬਿਲਕੁਲ।
ਤਗੜੇ ਤਗੜੇ ਵਲੇਟ ਕੇ ਰੱਖਤੇ। ਤਾਂ ਕਹਿਣ ਦਾ ਮਤਲਬ ਇਹ ਆ ਕਿ ਦੇਖੋ, ਜਿੰਨੀ ਕੁ ਮੇਰੇ ਕੋਲ ਜਾਣਕਾਰੀ ਕਿ ਉਸ ਟਾਈਮ ਸਿੱਧੂ ਸਾਹਿਬ ਜਾਂ ਉਸ ਤੋਂ ਬਾਅਦ ਵੀ ਇਹਨਾਂ ਨੇ ਵਫਾਦਾਰੀ ਦੀ ਜ਼ੁਬਾਨ ਦਿੱਤੀ ਹੋਈ ਆ ਉਹਨਾਂ ਨਾਲ।
ਜੀ।
ਪਰ ਗੱਲ ਇਹ ਹੈ ਕਿ ਜੇ ਇਦਾਂ ਕੰਮ ਚੱਲੂਗਾ ਤੇ ਫਿਰ ਕਈ ਵਾਰ ਬੰਦੇ ਨੂੰ ਅੱਕ ਚੱਬਣਾ ਪੈ ਜਾਂਦਾ, ਫਿਰ ਚੱਬਣਾ ਵੀ ਪੈ ਜਾਂਦਾ।
ਹੂੰ।
ਸੋ ਇਸ ਕਰਕੇ ਜਿਹੜੀ ਇਹ ਬੀਬੀ ਸਿੱਧੂ ਦੀ ਸਟੇਟਮੈਂਟ ਮੈਂ ਨਹੀਂ ਪੜ੍ਹੀ, ਮੈਂ ਨਹੀਂ ਸੁਣੀ, ਇਸ ਗੱਲੋਂ ਮੈਂ ਤੁਹਾਡੀ ਤਾਰੀਫ ਕਰ ਦਿੰਦਾ ਕਿ ਤੁਸੀਂ ਇਸ ਨੂੰ ਕੋਟ ਕਰਕੇ ਅੱਛਾ ਕੀਤਾ ਕਿ ਬਿਲਕੁਲ ਮੈਨੂੰ ਵੀ ਇਹੀ ਜਾਣਕਾਰੀ ਮਿਲੀ ਸੀ, ਇਹਨਾਂ ਦੀ ਕੋਈ ਕਹਿ ਲਓ ਕੋਈ ਖਾਸ ਨੇੜ ਦੀ ਸ਼ਖਸੀਅਤ ਸੀ, ਉਹਨਾਂ ਨਾਲ ਗੱਲਬਾਤ ਕਰਨ ਦਾ ਮੌਕਾ ਮਿਲਿਆ ਕਿ ਬਾਈ ਕੀ ਭਾਰਤੀ ਜਨਤਾ ਪਾਰਟੀ ਜੁਆਇਨ ਕਰ ਲਏਗੀ ਸਿੱਧੂ ਫੈਮਿਲੀ ਜਾਂ ਬੀਬੀ ਸਿੱਧੂ?
ਜੀ ਜੀ। ਜੀ ਜੀ। ਹੂੰ।
ਤਾਂ ਉਹਨਾਂ ਦਾ ਕਹਿਣਾ ਸੀਗਾ ਕਿ ਨਹੀਂ, ਬਿਲਕੁਲ ਆਹ ਤੁਹਾਡੇ ਵਾਲੀ ਗੱਲ ਕਿ ਬੀਬੀ ਸਿੱਧੂ NGO ਬਣਾ ਕੇ ਸੋਸ਼ਲ ਵਰਕ ਕਰ ਲੈਣਗੇ, ਪਾਰਟੀ ਜੁਆਇਨ ਨਹੀਂ ਕਰਨਗੇ।
ਹੂੰ। ਜੀ।
ਪਰ ਮੈਂ ਜਿਵੇਂ ਕਿਹਾ ਕਿ ਹਾਲਾਤ ਕਈ ਵਾਰ ਇਸ ਤਰ੍ਹਾਂ ਦੇ ਬਣ ਜਾਂਦੇ ਆ, ਫਿਰ ਅਗਲਾ ਕਹਿੰਦਾ ਕਿ ਲੋ ਇਹਦੇ ਨਾਲੋਂ ਅੱਕ ਚੱਬ ਹੀ ਲੈਂਦੇ ਆ।
ਹੂੰ।
ਤਾਂ ਉਹ ਮੇਰੇ ਖਿਆਲ ਦੇ ਨਾਲ ਠੀਕ ਨਹੀਂ ਹੋਏਗਾ।
ਜੀ ਜੀ।
ਆਲਾ ਕਮਾਨ ਨੂੰ ਵੀ ਚਾਹੀਦਾ ਕਿ ਸਿੱਧੂ ਤੋਂ ਜਿੰਨਾ ਕੁ ਬਈ ਤੁਸੀਂ ਕੰਮ ਲੈ ਸਕਦੇ ਹੋ ਇਨ ਫਿਊਚਰ, ਉਹ ਲੈ ਲਓ ਯਾਰ, ਕਿਉਂਕਿ ਸਿੱਧੂ ਠੀਕ ਹੈ, ਮੈਂ ਕੁਝ ਚੀਜ਼ਾਂ ਤੇ ਮੈਂ ਵੀ ਉਹਨਾਂ ਨੂੰ ਮਤਲਬ ਕ੍ਰਿਟੀਸਾਈਜ਼ ਕਰਦਾ, ਪਰ ਕੁਝ ਚੀਜ਼ਾਂ 'ਚ ਬਈ ਉਹਨਾਂ ਦੀ ਖਾਸੀਅਤ ਵੀ ਹੈਗੀ।
ਹੂੰ, ਉਹ ਤੇ ਲਓ। ਜੀ। ਹੂੰ। ਜੀ। ਜੀ।
ਤਾਂ ਘੱਟੋ ਘੱਟ ਤੁਸੀਂ ਹੁਣ ਇਸ ਮੌਕੇ ਤੇ ਫਾਇਦਾ ਲੈ ਸਕਦੇ ਹੋ।
ਹੂੰ।
ਤਾਂ ਗੱਲ ਤੇ ਇਹ ਹੈ ਕਿ ਵੀ ਫਿਰ ਉਹ ਬੈਲੈਂਸ ਬਣਾਉਣ ਵਾਲੀ ਗੱਲ ਆਏਗੀ ਕਿ ਬੀਬੀ ਸਿੱਧੂ ਜਾਂ ਜਿਹੜੇ ਦੂਜੇ ਨੇ, ਉਹ ਸਾਰੇ ਲੀਡਰਾਂ ਨੂੰ ਬੈਲੈਂਸ ਕਰਨਾ ਪਵੇਗਾ ਕਿ ਬਈ ਜੇ ਬਿਆਨਬਾਜ਼ੀਆਂ ਇਸ ਤਰ੍ਹਾਂ ਦੀਆਂ ਹੋਣਗੀਆਂ, ਨੁਕਸਾਨ ਹੋਏਗਾ, ਤੇ ਫਿਰ ਹੋ ਸਕਦਾ ਅਗਲਾ ਫਿਰ ਕਵੇ ਵੀ ਕਿ ਯਾਰ ਛੱਡੋ ਖਹਿੜਾ, ਫਿਰ ਗਾਂਹ ਸਫ਼ਰ ਆਪਾਂ ਆਪਦੇ ਪੈਰਾਂ ਤੇ ਹੀ ਕਰਨਾ, ਤੇ ਫਿਰ ਕੀ ਕਿਸੇ ਦੀ ਕਾਣ ਕਾਹਤੋਂ ਝੱਲਣੀ ਆ।
ਹਾਂ, ਬਿਲਕੁਲ, ਬਚਾ ਕੇ ਵੀ ਰੱਖਣਾ। ਜੀ। ਜੀ। ਜੀ ਜੀ ਜੀ। ਦੀਪ ਗਰੇਵਾਲ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ। ਇੰਜੀਨੀਅਰ ਸਾਹਿਬ ਕਹਿੰਦੇ ਕਿ ਲੱਗਦਾ ਪ੍ਰੋਗਰਾਮ ਅੱਜ ਲੰਬਾ ਕਰਨਾ ਪਏਗਾ, ਗੱਲਾਂ ਬਹੁਤ ਆ। ਵਾਕਈ ਮੈਂ ਵੀ ਸੋਚੀ ਜਾਂਦਾ ਕਿ ਗੱਲਾਂ ਤੇ ਅੱਜ
ਨਹੀਂ, ਗੱਲ ਇਹ ਆ ਨਾ, ਵਿੱਚੋਂ ਚੀਜ਼ਾਂ ਤੁਰ ਪੈਂਦੀਆਂ ਨੇ, ਚੀਜ਼ਾਂ ਤੁਰ ਪੈਂਦੀਆਂ ਤੇ ਉਹ ਗੱਲ ਫਿਰ ਆਪਾਂ ਫਿਰ ਉਹੀ ਗੱਲ, ਉਹ ਜਿਵੇਂ ਅੱਜ ਉਹ ਮੁੰਡਾ ਪੁੱਛਦਾ ਸੀ, ਕਹਿੰਦਾ ਵੀ ਟੌਪਿਕ ਕਿਵੇਂ?
ਤੁਰ ਪੈਂਦੀਆਂ। ਹਾਂਜੀ। ਫਿਰ ਆਪਾਂ ਸਿਰੇ ਲਾ ਕੇ ਪੜ੍ਹਦੇ ਹਾਂ।
ਮੈਂ ਕਿਹਾ ਵੀਰੇ ਅਸੀਂ ਤੇ ਬਹਿ ਜਾਂਦੇ ਆ, ਫਿਰ ਟੌਪਿਕ ਪਤਾ ਹੀ ਨਹੀਂ ਕਿੱਧਰ ਨੂੰ ਟੱਪ ਜਾਣਾ ਟੌਪਿਕ।
ਸਹੀ ਗੱਲ ਹੈ, ਵੱਟਾਂ ਕੰਧਾਂ ਟੱਪ ਜਾਂਦੇ ਆ।
ਫਿਰ ਤੇ ਉਹ ਜਿਵੇਂ ਫੋਰਡ ਟਰੈਕਟਰ ਪੁਰਾਣੇ ਸਮੇਂ ਵਾਲਾ ਹੁੰਦਾ ਸੀ ਨਾ, ਫੋਰਡ 3600, ਵੀ ਉਹ ਰਾਲ ਛੱਡ ਲੈਂਦੇ ਹੁੰਦੇ ਸੀ ਤਵੀਆਂ ਖੋਲ ਕੇ ਨਾ, ਚੰਗੇ ਲੰਮੇ, ਫਿਰ ਤਾਂ ਉਹ ਫੋਰਡ ਟਰੈਕਟਰ ਵਾਲਾ ਹਿਸਾਬ ਕਿਤਾਬ ਹੀ ਹੈ।
ਹੂੰ ਹੂੰ ਹੂੰ। ਜੀ। ਜੀ ਜੀ। ਚਾਵਲਾ ਸਾਹਿਬ ਕਹਿੰਦੇ ਸਿਆਸੀ ਪਾਰਟੀਆਂ 5-7 ਹੋਰ ਹੋਣੀਆਂ ਚਾਹੀਦੀਆਂ, ਕਹਿੰਦੇ ਵਿਚਾਰੇ ਤੰਗ ਹੁੰਦੇ ਆ ਬੰਦੇ।
ਦਲ ਬਦਲੀ ਵਾਸਤੇ ਘੱਟ ਨੇ।
ਹਾਂਜੀ ਹਾਂਜੀ। ਖੈਰ, ਇੱਕ ਬਲਰਾਜ ਸੰਧੂ ਸਾਹਿਬ ਦਾ ਕਮੈਂਟ ਆਪਾਂ ਪੜ੍ਹ ਦਿੰਦੇ ਹਾਂ ਜੀ। While political rumours in Punjab are moving fast, joining the Shiromani Akali Dal would be a massive U turn for Navjot Kaur Sidhu. ਖੈਰ, ਇੱਦਾਂ ਕੁਝ ਲੱਗ ਨਹੀਂ ਰਿਹਾ ਜੀ ਫਿਲਹਾਲ।
ਹਾਂਜੀ, ਕੀ ਮੈਨੂੰ ਪੰਜਾਬੀ ਦੱਸੋ ਮਾੜਾ ਜਿਹਾ।
ਇਹ ਕਹਿੰਦੇ ਵੀ ਅਕਾਲੀ ਦਲ ਉਹਨਾਂ ਵਾਸਤੇ ਵਧੀਆ ਰਹੇਗਾ, ਪਰ ਮੈਨੂੰ ਲੱਗਦਾ ਨਹੀਂ ਕਿ ਇਸ ਤਰ੍ਹਾਂ ਕੁਛ।
ਪਰ ਉਹਨਾਂ ਦੀ ਨਾ ਪਤਾ ਕੀ ਹੈ ਜੀ, ਉਹਨਾਂ ਦੀ ਹੈ ਤਾਂ ਪਹਿਲਾਂ ਇਕੱਠੇ ਸੀਗੇ, ਜਿਹੜੀਆਂ ਗੱਲਾਂ ਪਰਸਨਲੀ ਕਹੀਆਂ ਨੇ ਸਿੱਧੂ ਸਾਹਿਬ ਨੇ, ਉਹ ਸਾਂਝ ਨਹੀਂ ਲਾਉਂਦੇ ਹੁੰਦੇ, ਚਲੋ ਮਜੀਠੀਆ ਸਾਹਿਬ ਦਾ ਇੱਕ ਅੰਦਾਜ਼, ਜੂਸ ਲਓ ਸਿੱਧੂ ਸਾਹਿਬ ਜੂਸ ਲਓ, ਹਨਾ, ਉਹ ਕੀ ਟੁੱਟੀ ਜੀ ਕੁਆਇਲਸ ਇਦਾਂ ਉਹ ਜ਼ਿਕਰ ਕਰਦੇ, ਨਿੱਜੀ ਹਮਲਾ ਸੀ ਬਿਕਰਮ ਮਜੀਠੀਆ ਤੇ ਕਿ ਤੁਹਾਡੀਆਂ ਮਿੱਲਾਂ ਜਿਹੜੀਆਂ ਉਹ ਵਿਕਾਊ ਪਈਆਂ ਸੀ, ਉੱਥੇ ਬੰਦ ਪਈਆਂ ਸੀ, ਉਸ ਟਾਈਮ ਤੂੰ ਮੇਰੇ ਕੋਲ ਆਉਂਦਾ ਹੁੰਦਾ ਸੀ।
ਹੂੰ। ਹਾਂਜੀ ਹਾਂਜੀ। ਹੂੰ। ਹੂੰ।
ਮਤਲਬ ਕਿ ਪਹਿਲਾਂ ਪ੍ਰੇਮ ਪਿਆਰ ਸੀ,
ਜੀ।
ਸਿੱਧੂ ਸਾਹਿਬ ਆ ਗਏ, ਅਰੁਣ ਜੇਟਲੀ ਲੈ ਆਏ।
ਹੂੰ।
ਮੈਂ ਤੁਹਾਨੂੰ ਕਹਾਣੀ ਦੱਸੀ ਹੈ ਨਾ ਕਿ ਕਿਵੇਂ ਪਾਕਿਸਤਾਨ ਚੱਲੇ ਸਨ ਕਮੈਂਟਰੀ ਕਰਨ, ਪਿੱਛੋਂ ਆਵਾਜ਼ ਪਈ, ਗੁੱਸਾ ਨਾ ਕਰੀ ਨੀ ਤੈਨੂੰ ਪਿੱਛੋਂ ਆਵਾਜ਼ ਮਾਰੀ ਆ।
ਹੂੰ। ਪਿੱਛੋਂ ਆਵਾਜ਼ ਮਾਰੀ ਜੀ।
ਇਹਨਾਂ ਨੂੰ ਪਿੱਛੋਂ ਆਵਾਜ਼ ਮਾਰੀ ਗਈ ਕਿ ਆ ਤੈਨੂੰ ਐਮਪੀ ਬਣਾਈਏ। ਅਰੁਣ ਜੇਟਲੀ ਨਾਲ ਬਹੁਤ ਪਿਆਰ ਸੀ ਇਹਨਾਂ ਦਾ, ਇਹਨਾਂ ਨੇ ਅੰਮ੍ਰਿਤਸਰ ਵਾਲੀ ਰਾਜਨੀਤੀ ਜੁਆਇਨ ਕਰ ਲਈ।
ਜੀ।
ਠੀਕ ਹੈ ਜੀ। ਉਸ ਟਾਈਮ ਸਿੱਧੂ ਸਾਹਿਬ ਦੀ ਚੜ੍ਹਾਈ ਸੀ, ਇਹਦੇ 'ਚ ਕੋਈ ਸ਼ੱਕ ਨਹੀਂ।
ਹੂੰ।
ਤੇ ਅਕਾਲੀ ਸਰਕਾਰ ਆਉਣ ਤੋਂ ਪਹਿਲਾਂ ਜੇ ਆਪਾਂ ਵੇਖੀਏ ਤਾਂ ਸਿੱਧੂ ਸਾਹਿਬ ਦੇ ਪੈਰ ਜੰਮ ਗਏ ਸਨ।
ਜੀ।
2007 'ਚ ਅਕਾਲੀ ਸਰਕਾਰ ਆਉਂਦੀ ਹੈ ਤਾਂ ਇਉਂ ਸੀ ਕਿ ਮਜੀਠੀਆ ਦਾ ਸਫ਼ਰ ਸ਼ੁਰੂ ਹੁੰਦਾ ਉਸ ਤੋਂ ਬਾਅਦ, ਪਰ ਕਿਉਂਕਿ ਉਹ ਇੱਕ ਘਰਾਣੇ ਤੋਂ ਸੀਗੇ, ਇਹਨਾਂ ਦੇ ਰਿਸ਼ਤੇਦਾਰ ਸੀ ਬਾਦਲਾਂ ਦੇ, ਤਾਂ ਇਸ ਕਰਕੇ ਬਾਦਲ ਪਹਿਲਾਂ ਸਰਕਾਰ ਬਣਾ ਚੁੱਕੇ ਸਨ, 97 ਤੋਂ 2 ਤੱਕ ਚਲਾ ਚੁੱਕੇ ਸਨ।
ਹੂੰ। ਜੀ। ਹੂੰ।
ਤਾਂ ਕੁਝ ਚੀਜ਼ਾਂ ਮਤਲਬ ਕਿ ਇਸ ਤਰ੍ਹਾਂ ਸੀਗੀਆਂ ਕਿ ਇਹਨਾਂ ਨੂੰ ਨੇੜਤਾ ਜਿਹੜੀ ਆ ਹੋ ਗਈ। ਆ ਮਨਦੀਪ ਮੰਨਾ ਇਹ ਵੀ ਤੇ ਨਾਲ ਹੀ ਹੁੰਦਾ ਸੀ, ਇਹ ਸਾਰੇ ਇਕੱਠੇ ਹੁੰਦੇ ਸਨ।
ਹੂੰ। ਵਾਕਈ ਜੋਟੀਆਂ ਚੋਂ ਨਿਕਲੇ ਹੌਲੀ ਹੌਲੀ ਸਾਰੇ।
ਹਾਂਜੀ ਹਾਂਜੀ, ਮੈਂ ਤੇ ਸਾਰੇ ਮਤਲਬ ਕਿ ਹੁਣ ਗਿਣਾ ਸਕਦਾ ਤੁਹਾਨੂੰ।
ਹੂੰ।
ਤਾਂ ਹੋਇਆ ਕੀ ਕਿ ਉਸ ਵੇਲੇ ਅੰਮ੍ਰਿਤਸਰ ਦੀ ਰਾਜਨੀਤੀ ਨਾ ਥੋੜੀ ਟ੍ਰਿਕੀ ਹੋ ਗਈ।
ਜੀ।
ਮਜੀਠੀਆ ਪਾਵਰ ਬਣਿਆ, ਠੀਕ ਹੈ ਜੀ, ਚੋਣ ਲੜਿਆ, ਜਿੱਤਿਆ, ਪਾਵਰ ਬਣਿਆ।
ਹੂੰ।
ਉੱਥੇ ਪੈ ਗਿਆ ਰੌਲਾ।
ਜੀ।
ਭਾਜਪਾ ਵਾਲੇ ਜਿੱਦਾਂ ਤੁਸੀਂ ਦੇਖੋ ਮਾਝੇ ਦੇ ਵਿੱਚ ਹੁੰਦੇ ਸਨ ਜੋਸ਼ੀ, ਉਹ ਵੀ ਪਾਵਰਫੁਲ ਸਨ, ਠੀਕ ਹੈ ਜੀ।
ਜੀ।
ਤੇ ਇਧਰੋਂ ਆ ਗਏ ਮਜੀਠੀਆ, ਉਧਰੋਂ ਸਿੱਧੂ, ਇਹ ਆਪਸ 'ਚ ਫਿਰ ਕਹਿ ਲਓ ਹੈ ਇੱਕੋ ਗੱਠਜੋੜ 'ਚ ਸਨ।
ਹੂੰ। ਜੀ।
ਪਾਵਰ ਸ਼ੇਅਰਿੰਗ ਤੋਂ ਫਿਰ ਮਸਲਾ ਵਿਗੜਦਾ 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 ਤੇ ਫਿਰ ਤੁਹਾਨੂੰ ਪਤਾ ਹੀ ਆ।
ਹੂੰ। ਕਲੈਸ਼ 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 ਹੋ ਗਏ।
ਤੇ ਫਿਰ ਉਥੋਂ ਕਲੇਸ਼ ਇਹਨਾਂ ਦਾ ਸ਼ੁਰੂ ਹੋਇਆ, ਮਤਲਬ ਧਰਨਾ ਮੁਜ਼ਾਹਰਾ ਸ਼ੁਰੂ ਹੋ ਗਿਆ। ਫਿਰ ਬੀਬੀ ਸਿੱਧੂ ਨੂੰ ਇਹਨਾਂ ਨੇ ਮੁੱਖ ਪਾਰਲੀਮੈਂਟ ਸਕੱਤਰ ਸ਼ਾਇਦ ਇੱਕ ਅਹੁਦਾ ਹੁੰਦਾ ਸੀਗਾ, ਉਹ ਲਾਇਆ ਸੀਗਾ ਜਦੋਂ ਸਰਕਾਰ ਬਣ ਗਈ ਨਾ ਇਹਨਾਂ ਦੀ,
ਜੀ। ਹੂੰ।
ਸ਼ਾਇਦ 12 ਵਾਲੀ ਰਿਪੀਟ ਹੋਈ ਆ। ਮੈਂ ਤੁਹਾਨੂੰ ਹੋਰ ਯਾਦ ਕਰਾ ਦਿੰਦਾ, ਬੀਬੀ ਸਿੱਧੂ ਨੂੰ ਡਿਪਾਰਟਮੈਂਟ ਦਿੱਤਾ ਸੀ ਹੈਲਥ ਵਾਲਾ, ਤੇ ਬਾਦਲ ਪਿੰਡ ਦੇ ਵਿੱਚ ਇੱਕ ਮੈਗਾ ਮੈਡੀਕਲ ਕੈਂਪ ਲੱਗਾ ਸੀ। ਮੈਂ ਉਦੋਂ ਬੀਬੀ ਸਿੱਧੂ ਨੂੰ ਫਸਟ ਟਾਈਮ ਮਿਲਿਆ ਸੀਗਾ, ਅਸੀਂ ਐਂ ਗੱਲਾਂ ਬਾਤਾਂ ਕਰਦੇ ਰਹੇ।
ਜੀ।
ਮੈਡਮ ਨੇ ਬਹੁਤ ਕੰਮ ਖਿੱਚਿਆ ਸੀਗਾ ਉਸ ਟਾਈਮ ਨਾ ਮੈਡੀਕਲ ਖੇਤਰ ਦੇ ਵਿੱਚ।
ਹੂੰ।
ਤਾਂ ਉਹ ਇਹੀ ਸੀ ਸਾਰਾ ਕੁਝ ਕਿ ਟਿਕਾਇਆ ਜਾਵੇ। ਤੁਹਾਨੂੰ ਪਤਾ ਬਾਦਲ ਸਾਹਿਬ ਬੜੇ ਸਕੀਮੀ ਸੀ ਵੀ ਯਾਰ ਇਹਨਾਂ ਨੂੰ ਵੀ ਦਿਓ ਕੁਛ ਕਰ, ਪਰ ਉਹ ਚੀਜ਼ਾਂ ਇਹਨਾਂ ਦੀਆਂ ਨਾ ਮਤਲਬ ਕਿ ਉੱਥੇ ਉਸ ਦਰਮਿਆਨ ਪਾਵਰ ਵਾਲੇ ਦੌਰ ਦੇ ਵਿੱਚ ਉਹ ਖਰਾਬ ਹੋ ਗਈਆਂ।
ਜੀ।
ਫਿਰ ਇਹਨਾਂ ਦਾ ਮਾਮਲਾ ਜਿਹੜਾ ਉਹ ਮਜੀਠੀਏ ਨਾਲ ਜਾਂ ਇੱਧਰ ਉੱਧਰ ਜ਼ਿਆਦਾ ਵਿਗੜ ਗਿਆ ਜੀ।
ਜੀ ਜੀ ਜੀ।